ਮਾਫੀਆ ਜਿਹੜੇ ਨੇ, ਹੌਲੀ ਹੌਲੀ ਅਸੀਂ ਮਾਫੀਆ ਨੂੰ ਖਤਮ ਕਰਨ ਲੱਗੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਗਠਿਤ ਕੀਤੀ ਗਈ ਐਂਟੀ ਗੈਂਗਸਟਰ ਟਾਸਕ ਫੋਰਸ ਸੂਬੇ ਲਈ ਸਾਰਥਕ ਸਾਬਤ ਹੋ ਰਹੀ ਹੈ। ਇਸੇ ਤਰਜ਼ ਤੇ ਕੰਮ ਕਰਦੇ ਹੋਏ ਏਜੀਟੀਐਫ ਦੇ ਵੱਲੋਂ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸਾਂਝੇ ਆਪਰੇਸ਼ਨ ਦੌਰਾਨ ਕਈ ਅਪਰਾਧੀਆਂ ਦਾ ਸਫਾਇਆ ਕੀਤਾ ਗਿਆ। ਹੁਣ ਤੱਕ ਪੁਲਿਸ ਨੇ ਦੋ ਹਜ਼ਾਰ ਇੱਕ ਸੌ ਬਾਰਾਂ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਹੈ, ਵੀਹ ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਹੈ। ਨਾਲ ਹੀ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ ਇੱਕ ਹਜ਼ਾਰ ਅੱਠ ਸੌ ਗਿਆਰਾਂ ਹਥਿਆਰ ਅਤੇ ਚਾਰ ਸੌ ਤਿਹੱਤਰ ਵਾਹਨ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਅ, ਗੋਲੀ ਲੱਗੀ ਹੈ ਇਹਨੂੰ, ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ, ਪੰਜਾਬ ਪੁਲਿਸ ਪਹਿਲਾਂ ਹੀ ਨਫਰੀ ਸਾਡੇ ਕੋਲ ਬਹੁਤ ਹੈ, ਬੜੀ ਦਲੇਰ ਪੁਲਿਸ ਹੈ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ dainiksavera ਤੇ ਮੈਂ ਸਮ੍ਰਿਤੀ। ਦੱਸ ਦਈਏ ਕਿ ਹੁਣ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ, ਕੱਲ ਰੱਖੜੀ ਹੈ ਤੇ ਇਸ ਤੋਂ ਬਾਅਦ ਦੱਸ ਦਈਏ ਕਿ ਇੱਕ ਤੋਂ ਬਾਅਦ ਇੱਕ ਜੋ ਕੀ ਹੈ ਤਿਉਹਾਰ ਸ਼ੁਰੂ ਹੋ ਜਾਣਗੇ ਤੇ ਇਸ ਦੇ ਨਾਲ ਦੱਸ ਦਈਏ ਕਿ ਬਾਜ਼ਾਰਾਂ ਦੇ ਵਿੱਚ ਜੋ ਕੀ ਹੈ ਭੀੜ ਵਧਣੀ ਸ਼ੁਰੂ ਹੋ ਜਾਵੇਗੀ। ਸਾਡੇ ਨਾਲ ਮੌਜੂਦ ਨੇ ਗੁਰਬਾ ਗੁਰਬਾਜ਼ ਸਿੰਘ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਜੋ ਕੀ ਹੈ ਹੁਣ ਤਿਉਹਾਰੀ ਸੀਜ਼ਨ ਸ਼ੁਰੂ ਹੋ ਗਿਆ ਹੈ ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਜੋ ਅ, ਭੀੜ ਭੜੱਕੇ ਨੇ ਉਹ ਵੱਧ ਗਏ ਨੇ ਤੇ ਇਸ ਨੂੰ ਕੰਟਰੋਲ ਕਰਨ ਲਈ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਅ, ਬਿਲਕੁਲ, ਜਿੱਦਾਂ ਵੀ ਸਾਰਿਆਂ ਨੂੰ ਪਤਾ ਹੈ ਅੱਜ ਕੱਲ੍ਹ ਤਿਉਹਾਰ ਸਟਾਰਟ ਹੋ ਗਏ ਨੇ, ਕੱਲ੍ਹ ਰੱਖੜੀ ਹੈ ਤੇ ਮੇਰੇ ਆਮ ਪਬਲਿਕ ਨੂੰ ਵੀ ਇਹੀ ਅਪੀਲ ਆ ਕਿ ਆਪਾਂ ਜਦੋਂ ਵੀ ਅ, ਸਮਾਨ ਖਰੀਦਣ ਜਾਂਦੇ, ਮਾਰਕੀਟ ਜਾਂਦੇ ਹਾਂ, ਆਪਣੇ ਜਿਹੜੇ ਵਹੀਕਲਸ ਹੈ ਪਾਰਕਿੰਗ ਦੇ ਵਿੱਚ ਪਾਰਕ ਕਰਕੇ ਜਾਣ ਤੇ ਵਾਕ ਕਰਕੇ ਜਾਣ, ਤੇ ਉਹਦੇ ਨਾਲ ਕੀ ਹੁੰਦਾ, ਇੱਕ ਟ੍ਰੈਫਿਕ ਸਮੱਸਿਆ ਘਟਦੀ ਆ।
ਜੀ। ਜੀ। ਜੀ।
ਅ, ਤੇ ਉਸ ਤੋਂ ਇਲਾਵਾ ਜਿੰਨੇ ਆਪਣੇ ਦੁਕਾਨਦਾਰ ਆ, ਮੇਰੀ ਉਹਨਾਂ ਨੂੰ ਵੀ ਇਹ ਅਪੀਲ ਆ ਕਿ ਜਿਹੜਾ ਆਪਣਾ ਸਮਾਨ ਆ, ਸਟਾਲ ਜਿਹੜੇ ਲਗਾਉਂਦੇ ਆ, ਉਹ ਜ਼ਿਆਦਾ ਰੋਡ 'ਤੇ ਨਾ ਲਾਉਣ, ਜਿਹਦੇ ਕਰਕੇ ਰੋਡ ਜਾਮ ਹੁੰਦਾ, ਜਿਹਦੇ ਵਿੱਚ ਆਮ ਪਬਲਿਕ ਵੀ ਪਰੇਸ਼ਾਨ ਹੁੰਦੀ ਆ।
ਜੀ।
ਸੋ ਇਸ ਕਰਕੇ ਬਾਕੀ ਜਿਹੜੇ ਸਾਡੇ ਟ੍ਰੈਫਿਕ ਸਟਾਫ ਆ, ਸਾਡੀਆਂ ਰੂਟੀਨ ਆ ਕਿ ਅਸੀਂ ਜਿਹੜਾ ਹੈਗਾ ਅ, ਵੱਧ ਤੋਂ ਵੱਧ ਸਾਡੀ ਇਹੀ ਕੋਸ਼ਿਸ਼ ਰਹਿੰਦੀ ਵੀ ਕਿਸੇ ਨੂੰ ਕੋਈ ਜਾਮ ਦੇ ਵਿੱਚ ਨਾ ਲੱਗੇ ਜਾਂ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ ਉੱਤੋਂ, ਕਿਉਂਕਿ ਜਿਵੇਂ ਤੁਹਾਨੂੰ ਪਤਾ ਵੀ ਵੈਦਰ ਵੀ ਗਰਮੀ ਦਾ ਤੇ ਲੋਕਾਂ ਨੂੰ ਜਿਹੜੇ ਗਰਮੀ ਦਾ ਸਾਹਮਣਾ ਵੀ ਕਰਨਾ ਪੈਂਦਾ, ਤੇ ਸਾਡੀ ਇਹੀ ਕੋਸ਼ਿਸ਼ ਵੀ ਜਿਹੜੇ ਟ੍ਰੈਫਿਕ ਸਮੂਥ ਚੱਲੇ।
ਜੀ। ਜੀ। ਜੀ ਸਰ, ਜਿੱਦਾਂ ਜ਼ਿਆਦਾਤਰ ਲੋਕ ਅ, ਜ਼ਿਆਦਾਤਰ ਲੋਕ ਜਿਹੜਾ ਜੋਤੀ ਚੌਂਕ ਜਾਂ ਰੈਣਕ ਬਾਜ਼ਾਰ ਦਾ ਰੁਖ ਕਰਦੇ ਨੇ, ਪਰ ਉੱਥੇ ਜੋ ਹੁਣ ਰੱਖੜੀ ਦੇ ਹਾਲਾਤ ਨੇ, ਲੋਕ ਅ, ਜੋ ਕੀ ਆ ਬਾਹਰ ਹੀ ਅ, ਟੈਂਟ ਲਗਾ ਕੇ ਬਹਿ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅ, ਬਿਲਕੁਲ, ਜਿਵੇਂ ਤੁਸੀਂ ਵੇਖਿਆ ਜੀ, ਰੈਣਕ ਬਾਜ਼ਾਰ ਇੱਕ ਕਾਫੀ ਪੁਰਾਣਾ ਬਾਜ਼ਾਰ ਆ ਜਿੱਥੇ ਹਰ ਚੀਜ਼ ਜਲੰਧਰ ਦੀ ਮਿਲਦੀ ਤੇ ਹਰ ਹਰ ਜਿਹੜਾ ਹੈਗਾ ਵਿਅਕਤੀ ਕੋਈ ਵੀ ਉਹ ਜੋਤੀ ਚੌਂਕ ਜਾਂਦਾ ਸਮਾਨ ਲੈਣ ਵਾਸਤੇ।
ਜੀ। ਜੀ।
ਤੇ ਜਿਵੇਂ ਕਿ ਸਾਡੀ ਰੂਟੀਨ ਅੱਗੇ ਵੀ ਤੁਸੀਂ ਦੇਖਦੇ ਆ, ਸਾਡੀ ਜਿਹੜੀ ਮਾਰਕੀਟਾਂ ਨੂੰ ਮੀਟਿੰਗਾਂ ਵੀ ਅਸੀਂ ਕਰਦੇ ਹਾਂ, ਦੁਕਾਨਦਾਰਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਅ- ਰੋਜ਼ ਦੀ ਤਰ੍ਹਾਂ ਅਸੀਂ ਉਹਨਾਂ ਨੂੰ ਇਹੀ ਬਰੀਫ ਕਰਦੇ ਹਾਂ ਵੀ ਆਪਣਾ ਜਿਹੜਾ ਸਮਾਨ ਆ ਉਹ ਬਾਹਰ ਨਾ ਲਾਇਆ ਜਾਏ, ਐਕਸਟਰਾ ਨਾ ਰੱਖਿਆ ਜਾਵੇ, ਜਿਹਦੇ ਕਰਕੇ ਸਾਡੀ ਟ੍ਰੈਫਿਕ ਸਮੱਸਿਆ ਆਉਂਦੀ।
ਜੀ
ਅਤੇ ਮੇਰੀ ਵੀ ਹੁਣ ਇਹੀ ਉਹਨਾਂ ਨੂੰ ਵਾਰ-ਵਾਰ ਸਾਡੀ ਅਪੀਲ ਹੁੰਦੀ ਆ, ਸਾਡੇ ਟ੍ਰੈਫਿਕ ਸਟਾਫ ਜਿਹੜਾ ਜ਼ੋਨ ਇੰਚਾਰਜ ਸਾਡੇ ਹੈਗੇ ਆ, ਇਸ ਸਾਡੇ ਏ ਸੀ ਪੀ ਸਾਹਿਬ ਆ, ਸਾਡੇ ਮਾਨਯੋਗ ਸੀ ਪੀ ਸਾਹਿਬ ਨੇ ਸਾਨੂੰ ਇਹੀ ਡੇਲੀ ਦੀਆਂ ਇੰਸਟਰਕਸ਼ਨਸ ਹੁੰਦੀਆਂ ਵੀ ਕਿਸੇ ਨੂੰ ਕੋਈ ਦਿੱਕਤ ਨਾ ਆਵੇ।
ਜੀ
ਸੋ ਮੇਰੀ ਇਹੀ ਅਪੀਲ ਆ ਕਿ ਸਮਾਨ ਜਿਹੜਾ ਉਹ ਜ਼ਿਆਦਾ ਸੜਕ ਦੇ ਵਿੱਚ ਨਾ ਲਾਉਣ, ਆਪਣਾ ਜਿੰਨਾ ਕੁ ਉਹਨਾਂ ਦਾ ਦੁਕਾਨ ਦਾ ਜੋ ਵੀ ਉਹਨਾਂ ਦਾ ਏਰੀਆ ਉਹਦੇ ਵਿੱਚ ਸਮਾਨ ਰੱਖਣ।
ਤੇ ਸਰ, ਉਹਨਾਂ ਲੋਕਾਂ ਲਈ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਛੋਟੇ-ਛੋਟੇ ਤੰਗ ਗਲੀਆਂ ਦੇ ਵਿੱਚ ਦੱਸਦੀ ਕਿ ਕਾਰ ਲੈ ਕੇ ਚਲੇ ਜਾਂਦੇ ਨੇ ਤੇ ਉਹਦੇ ਨਾਲ ਜਿਹੜੇ ਆਸੇ-ਪਾਸੇ ਦੇ ਲੋਕ ਹੁੰਦੇ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਜੋ ਕਿ ਸਾਹਮਣਾ ਕਰਨਾ ਪੈਂਦਾ ਹੈ?
ਅ, ਬਿਲਕੁਲ ਜੀ, ਅਸੀਂ ਰੂਟੀਨ ਆ ਸਾਡੇ ਅੱਗੇ ਵੀ ਅਸੀਂ ਇਹੀ ਅਪੀਲ ਕਰਦੇ ਹਾਂ ਪਬਲਿਕ ਨੂੰ ਕਿ ਜਦੋਂ ਬਾਜ਼ਾਰ ਦੇ ਵਿੱਚ ਜਿਹੜਾ ਭੀੜਾ ਬਾਜ਼ਾਰ ਉਹਦੇ ਵਿੱਚ ਮ- ਮਤਲਬ ਕਿ ਗੱਡੀਆਂ ਨਾ ਲੈ ਕੇ ਜਾਣ, ਗੱਡੀਆਂ ਪਾਰਕ ਕਰ ਦੇਣ, ਕਿਉਂਕਿ ਜੇ ਆਪਾਂ ਦੇਖੀਏ ਇੱਕ ਦੂਜੇ 'ਤੇ ਬਲੇਮ ਨਾ ਲਾਈਏ ਵੀ ਉਹ ਲੈ ਕੇ ਜਾ ਰਿਹਾ ਮੈਂ ਵੀ ਲੈ ਕੇ ਜਾਣਾ। ਇਹ ਇੱਕ ਆਪਾਂ ਇਹ ਆਪਾਂ ਹੀ ਆਪਣੇ ਅ, ਆਪਾਂ ਨੂੰ ਹੀ ਸੋਚਣਾ ਚਾਹੀਦਾ ਕਿ ਜੇ ਬਾਜ਼ਾਰ ਭੀੜਾ ਜਾਂ ਬਹੁਤ ਉਹਦੇ ਵਿੱਚ ਲੋਕਾਂ ਨੂੰ ਅ, ਦਿੱਕਤ ਆਉਂਦੀ ਆ ਤਾਂ ਆਪਾਂ ਗੱਡੀ ਪਾਰਕ ਕਰਕੇ ਉੱਥੇ ਵੋਕਿੰਗ ਕਰਕੇ ਜਾਈਏ। ਰੈਣਕ ਬਾਜ਼ਾਰ ਦੇ ਵਿੱਚ ਜਿੰਨੀਆਂ ਵੀ ਛੋਟੀ ਛੋਟੀਆਂ ਗਲੀਆਂ, ਮੇਰੀ ਉਹਨਾਂ ਨੂੰ ਇਹੀ ਸਾਰਿਆਂ ਨੂੰ ਅਪੀਲ ਆ ਕਿ ਵੋਕਿੰਗ ਦੇ ਵਿੱਚ ਉਸ ਮਾਰਕੀਟ ਦੇ ਵਿੱਚ।
ਗੱਲਬਾਤ ਕਰਨ ਲਈ ਧੰਨਵਾਦ ਸਰ। ਰੱਖੜੀ ਦਾ ਸੀਜ਼ਨ ਸ਼ੁਰੂ ਹੋ ਗਿਆ ਤੇ ਇਸ ਦੇ ਨਾਲ ਹੀ ਦੱਸ ਦਈਏ ਕਿ Gurbaz Singh ਜੀ ਦੇ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਭੀੜੀ ਗਲੀਆਂ ਦੇ ਵਿੱਚ ਗੱਡੀ, ਆਪਣੇ ਦੋ ਪਹੀਆ ਵਾਹਨ ਹੈ ਜੋ ਨਾ ਲੈ ਕੇ ਜਾਣ। ਇਸ ਦੇ ਨਾਲ ਹੀ ਦੱਸ ਦਈਏ ਕਿ ਪੈਦਲ ਚੱਲਣ ਤੇ ਤਾਂ ਕਿ ਜੋ ਨੇੜੇ ਤੇੜੇ ਦੇ ਲੋਕਾਂ ਲੋਕ ਨੇ ਉਹਨਾਂ ਨੂੰ ਵੀ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ। DainikSavera ਦੇ ਲਈ ਸਮ੍ਰਿਤੀ ਤਿਵਾਰੀ ਦੀ ਰਿਪੋਰਟ।